ਗੱਲ ਤੇ ਵੀ ਪੁੱਛਣ ਵਾਲੀ ਹੈ ਨਾ, ਜਿਹੜੀ ਚੀਜ਼ ਹੋਈ ਨਹੀਂ, ਸਾਡਾ ਜਲੂਸ ਕੱਢਿਆ, ਉਹਦੇ ਬਾਰੇ ਕਿਸੇ ਨੇ ਨਹੀਂ ਪੁੱਛਿਆ, ਉਹਦੇ ਬਾਰੇ ਕਿਸੇ ਲੀਡਰ ਨੇ ਨਹੀਂ ਕਿਹਾ। ਉਹਦੇ ਬਾਰੇ ਆ ਆ ਲੰਡੂ ਇੱਕ Congress ਚੋਂ ਸਸਪੈਂਡ ਹੋਇਆ ਬੰਦਾ ਬਕਵਾਸ ਕਰ ਰਿਹਾ, ਉਹਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੈਨੂੰ ਮੇਰੀ ਜਾਇਦਾਦ ਦਾ ਪਤਾ? ਜੇ ਆਪਦੇ ਪਿਓ ਦਾ, ਅਸਲ ਪਿਓ ਦਾ, ਕੀ ਨਾਂ ਉਹਦਾ?
Sahajpal Brar.
ਸਹਿਜ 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 Brar. ਵੀ ਜੇ ਆਪਦੇ ਅਸਲੀ ਪਿਓ ਦਾ, ਮੇਰੀ ਗੱਡੀ ਦੀਆਂ ਕਿਸ਼ਤਾਂ ਕਦੋਂ ਟੁੱਟੀਆਂ ਸੀ, ਮੇਰੀ ਗੱਡੀ ਕਿਹੜੇ ਫਾਈਨੈਂਸਰ ਨੇ ਫੜ ਕੇ ਲੈ ਗਿਆ ਸੀ ਕਿਸ਼ਤਾਂ ਚੋਂ, ਮੈਨੂੰ ਉਹ ਡੇਟ ਦੱਸ ਦੇ ਤੇ ਮੈਂ ਤੈਨੂੰ ਤੇਰੇ ਕੋਲ ਮੈਂ ਵਿਡਰਾ ਕਰ ਜੂੰਗਾ। ਠੀਕ ਆ? ਜਿਹੜੀ ਤੂੰ ਚੀਜ਼ਾਂ ਨਾ ਵੀ ਮੈਨੂੰ ਕਿਸੇ ਨੇ ਕੱਪੜੇ ਲੈ ਕੇ ਦਿੱਤੇ, ਤੇਰੀ ਜਨਾਨੀ ਤੇਰੇ ਤੋਂ ਪੈਸੇ ਲੈ ਕੇ ਤੈਨੂੰ ਕੱਪੜੇ ਲਿਆ ਦਿੰਦੀ ਆ ਤੇ ਉਹ ਉਹ ਉਸ ਜਨਾਨੀ ਦੇ ਹੋ ਗਏ। ਮੈਂ ਜਾਇਦਾਦ ਦਾ ਮਾਲਕ ਅੱਜ ਨਹੀਂ, ਮੇਰੇ ਦਾਦੇ ਪੜਦਾਦਿਆਂ ਤੋਂ ਅਸੀਂ ਮਹਾਰਾਜ ਦੀ ਕਿਰਪਾ ਵਾਲੇ ਆ। ਜਾਂ ਤੇ ਪੁੱਤ ਕਿਸੇ ਦੀ ਗੱਲ ਦਾ ਪਤਾ ਨਾ ਨਾ ਹੋਵੇ ਤੇ ਬੜਕਾਂ ਨਹੀਂ ਮਾਰੀ ਦੀਆਂ, ਜੇ ਬੜਕਾਂ ਮਾਰੀ ਦੀਆਂ ਵਿਦ ਪ੍ਰੂਫ ਮਾਰੀ ਦੀਆਂ। ਉਹਨੂੰ ਕੀ ਕਹਿ ਰਿਹਾ ਬਕਵਾਸ, ਉਹਨੇ ਮੈਨੂੰ ਗਾਲ ਵੀ ਕੱਢੀ ਆ।
ਉਹ ਕਹਿੰਦੇ ਮੇਰੇ ਕੋਲ ਫੈਕਟ ਹੈਗੇ ਆ, ਕਹਿੰਦੇ ਫੈਕਟ ਜਨਤਕ ਕਰ ਦਾਂਗੇ।
ਆਵੇ ਨਾ ਜੇ ਜੇ ਆਪਦੇ ਪਿਓ ਦਾ, ਅਸਲ ਪਿਓ ਦਾ, ਤੇ ਪਠਾਨ ਮੇਰੇ ਨਾਲ ਬਹਿ ਕੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੇ, ਫੈਕਟ ਲਿਆਵੇ, ਮੈਂ ਮਾਫੀ ਮੰਗੂਗਾ ਸਾਰੀ ਪਬਲਿਕ ਦੇ ਕੋਲੋਂ। ਉਹਦੇ ਤੋਂ ਤਾਂ ਮੰਗੂਗਾ ਮੰਗੂਗਾ, ਸਾਰੀ ਪਬਲਿਕ ਤੋਂ ਮੰਗੂਗਾ। ਮੈਂ ਉਹਨੂੰ ਇੱਕ ਗੱਲ ਕਰਦਾ, ਤੂੰ ਮੈਨੂੰ ਟਾਈਮ ਦੱਸ ਤੇਰੇ ਘਰ ਦਾ ਕਿਤੇ ਕਹਿਣਾ ਮੈਂ ਤੇਰੇ ਕੋਲ ਆਉਣਾ, ਤੂੰ ਮੈਨੂੰ ਫੈਕਟ ਦੱਸ ਦੇ ਤੇ ਮੈਂ ਤੇਰੇ ਤੋਂ ਮਾਫੀ ਮੰਗ ਲੈਣਾ ਵੀ ਮੇਰੇ 'ਚ ਐ ਸ਼ਾਇਦ ਕਮੀਆਂ ਹੋਣਗੀਆਂ। ਆਪਾਂ ਬਿਨ ਮਤਲਬ ਤੋਂ, ਮੈਂ ਤੁਹਾਨੂੰ ਦੱਸਿਆ ਸੀ ਪਿੱਛੇ ਜੇ ਪੱਤਰਕਾਰ ਜਦੋਂ ਸਾਡਾ ਇਸ਼ੂ ਹੋਇਆ, ਪਿੰਡ ਜਾ ਕੇ ਮੇਰੇ ਘਰੇ ਜਾ ਕੇ ਮੈਨੂੰ ਕਹਿੰਦਾ ਜੀ ਅਸੀਂ ਤੇ ਤੁਹਾਡੀ ਫਿਲਮ ਐ ਐਸ ਰੁਕ ਬਣਾਈ ਸੀ ਵੀ ਸ਼ਾਇਦ ਤੁਹਾਡੇ ਕੋਲ ਕੱਖ ਵੀ ਨਹੀਂਗਾ। ਅਸੀਂ ਆਪਣੇ ਹਲਕੇ 'ਚ ਮੈਂ ਕਹਿ ਸਕਦਾ ਵੀ ਸ਼ਾਇਦ ਸਭ ਤੋਂ ਵੱਧ ਵੱਡੇ ਜਾਇਦਾਦੀ ਹਾਂ, ਤੇ ਸਾਨੂੰ ਉਹ ਨੰਗੀ ਦੱਸ ਕੇ ਫਿਲਮ ਹੀ ਸਾਡੀ ਨੰਗਾਂ ਵਾਲੀ ਬਣਾਤੀ ਉਹਨੇ। ਜਿਹਦੇ ਬੱਚੇ ਸਿੰਧੀਆ 'ਚ ਪੜ੍ਹੇ ਹੋਣ, ਜਿਹਦੀ ਸਿੰਧੀਆ ਦੀ ਤੁਸੀਂ ਫੀਸ ਵੇਖ ਲਓ, ਐਮ ਐਲ ਏ ਤੇ ਮੈਂ ਹੁਣ ਬਣਿਆ, ਜਿਹਦੇ ਕੋਲ ਦਸ ਟਰੈਕਟਰ ਹੋਣ ਆਪਦੇ, ਜਿਹਦੇ ਕੋਲ ਸਾਰਾ ਸਿਸਟਮ ਆਪਣਾ ਹੋਵੇ, ਉਹਨੂੰ ਇੱਕ ਜਨਾਨੀ ਫਿਲਮ ਬਣਾ ਕੇ ਨੰਗ ਸ਼ੋਅ ਕਰ ਰਹੀ ਵੀ ਇਹ ਨੰਗ ਆ, ਉਹਨੂੰ ਇੱਕ ਬੰਦਾ ਉਹਦੀ ਗੱਲਾਂ ਤੇ ਕਿਸੇ ਤੇ ਉਂਗਲ ਚੁੱਕ ਰਿਹਾ, ਉਹ ਬਹੁਤ ਸਿਆਣੀ ਗੱਲ ਹੈ। ਗੱਲ ਤੇ ਵੀ ਪੁੱਛਣ ਵਾਲੀ ਹੈ ਨਾ, ਜਿਹੜੀ ਚੀਜ਼ ਹੋਈ ਨਹੀਂ, ਸਾਡਾ ਜਲੂਸ ਕੱਢਿਆ, ਉਹਦੇ ਬਾਰੇ ਕਿਸੇ ਨੇ ਨਹੀਂ ਪੁੱਛਿਆ, ਉਹਦੇ ਬਾਰੇ ਕਿਸੇ ਲੀਡਰ ਨੇ ਨਹੀਂ ਕਿਹਾ। ਉਹਦੇ ਬਾਰੇ ਆ ਆ ਲੰਡੂ ਇੱਕ Congress ਚੋਂ ਸਸਪੈਂਡ ਹੋਇਆ ਬੰਦਾ ਬਕਵਾਸ ਕਰ ਰਿਹਾ, ਉਹਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੈਨੂੰ ਮੇਰੀ ਜਾਇਦਾਦ ਦਾ ਪਤਾ? ਜੇ ਆਪਦੇ ਪਿਓ ਦਾ, ਅਸਲ ਪਿਓ ਦਾ, ਕੀ ਨਾਂ ਉਹਦਾ?
Sahajpal Brar.
ਸਹਿਜ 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 Brar. ਵੀ ਜੇ ਆਪਦੇ ਅਸਲੀ ਪਿਓ ਦਾ, ਮੇਰੀ ਗੱਡੀ ਦੀਆਂ ਕਿਸ਼ਤਾਂ ਕਦੋਂ ਟੁੱਟੀਆਂ ਸੀ, ਮੇਰੀ ਗੱਡੀ ਕਿਹੜੇ ਫਾਈਨੈਂਸਰ ਨੇ ਫੜ ਕੇ ਲੈ ਗਿਆ ਸੀ ਕਿਸ਼ਤਾਂ ਚੋਂ, ਮੈਨੂੰ ਉਹ ਡੇਟ ਦੱਸ ਦੇ ਤੇ ਮੈਂ ਤੈਨੂੰ ਤੇਰੇ ਕੋਲ ਮੈਂ ਵਿਡਰਾ ਕਰ ਜੂੰਗਾ। ਠੀਕ ਆ? ਜਿਹੜੀ ਤੂੰ ਚੀਜ਼ਾਂ ਨਾ ਵੀ ਮੈਨੂੰ ਕਿਸੇ ਨੇ ਕੱਪੜੇ ਲੈ ਕੇ ਦਿੱਤੇ, ਤੇਰੀ ਜਨਾਨੀ ਤੇਰੇ ਤੋਂ ਪੈਸੇ ਲੈ ਕੇ ਤੈਨੂੰ ਕੱਪੜੇ ਲਿਆ ਦਿੰਦੀ ਆ ਤੇ ਉਹ ਉਹ ਉਸ ਜਨਾਨੀ ਦੇ ਹੋ ਗਏ।
ਮੈਂ ਜਾਇਦਾਦ ਦਾ ਮਾਲਕ ਅੱਜ ਨਹੀਂ, ਮੇਰੇ ਦਾਦੇ ਪੜਦਾਦਿਆਂ ਤੋਂ ਅਸੀਂ ਮਹਾਰਾਜ ਦੀ ਕਿਰਪਾ ਵਾਲੇ ਆ। ਜਾਂ ਤੇ ਪੁੱਤ ਕਿਸੇ ਦੀ ਗੱਲ ਦਾ ਪਤਾ ਨਾ ਨਾ ਹੋਵੇ ਤੇ ਬੜਕਾਂ ਨਹੀਂ ਮਾਰੀ ਦੀਆਂ। ਜੇ ਬੜਕਾਂ ਮਾਰੀ ਦੀਆਂ, ਵਿਦ ਪ੍ਰੂਫ ਮਾਰੀ ਦੀਆਂ। ਉਹਨੂੰ ਕੀ ਕਹਿ ਰਿਹਾ ਬਕਵਾਸ, ਉਹਨੇ ਮੈਨੂੰ ਗਾਲ ਵੀ ਕੱਢੀ ਆ।
ਉਹ ਕਹਿੰਦੇ ਮੇਰੇ ਕੋਲ ਫੈਕਟ ਹੈਗੇ ਆ, ਕਹਿੰਦੇ ਫੈਕਟ ਜਨਤਕ ਕਰ ਦਾਂਗਾ।
ਆਵੇ ਨਾ ਜੇ ਜੇ ਆਪਦੇ ਪਿਓ ਦਾ, ਅਸਲ ਪਿਓ ਦਾ, ਤੇ ਪਠਾਨ ਮੇਰੇ ਨਾਲ ਬਹਿ ਕੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੇ, ਫੈਕਟ ਲਿਆਵੇ, ਮੈਂ ਮਾਫੀ ਮੰਗੂਗਾ ਸਾਰੀ ਪਬਲਿਕ ਦੇ ਕੋਲੋਂ। ਉਹਦੇ ਤੋਂ ਤਾਂ ਮੰਗੂਗਾ ਮੰਗੂਗਾ, ਸਾਰੀ ਪਬਲਿਕ ਤੋਂ ਮੰਗੂਗਾ। ਮੈਂ ਉਹਨੂੰ ਇੱਕ ਗੱਲ ਕਰਦਾ, ਤੂੰ ਮੈਨੂੰ ਟਾਈਮ ਦੱਸ ਤੇਰੇ ਘਰ ਦਾ, ਕਿਤੇ ਕਹਿਣਾ ਮੈਂ ਤੇਰੇ ਕੋਲ ਆਉਣਾ, ਤੂੰ ਮੈਨੂੰ ਫੈਕਟ ਦੱਸ ਦੇ ਤੇ ਮੈਂ ਤੇਰੇ ਤੋਂ ਮਾਫੀ ਮੰਗ ਲੈਣਾ ਵੀ ਮੇਰੇ 'ਚ ਐ ਸ਼ਾਇਦ ਕਮੀਆਂ ਹੋਣਗੀਆਂ। ਆਪਾਂ ਬਿਨ ਮਤਲਬ ਤੋਂ, ਮੈਂ ਤੁਹਾਨੂੰ ਦੱਸਿਆ ਸੀ ਪਿੱਛੇ ਜੇ ਪੱਤਰਕਾਰ ਜਦੋਂ ਸਾਡਾ ਇਸ਼ੂ ਹੋਇਆ, ਪਿੰਡ ਜਾ ਕੇ ਮੇਰੇ ਘਰੇ ਜਾ ਕੇ ਮੈਨੂੰ ਕਹਿੰਦਾ ਜੀ ਅਸੀਂ ਤੇ ਤੁਹਾਡੀ ਫਿਲਮ ਐ ਐਸ ਰੁਕ ਬਣਾਈ ਸੀ ਵੀ ਸ਼ਾਇਦ ਤੁਹਾਡੇ ਕੋਲ ਕੱਖ ਵੀ ਨਹੀਂਗਾ। ਅਸੀਂ ਆਪਣੇ ਹਲਕੇ 'ਚ ਮੈਂ ਕਹਿ ਸਕਦਾ ਵੀ ਸ਼ਾਇਦ ਸਭ ਤੋਂ ਵੱਧ ਵੱਡੇ ਜਾਇਦਾਦੀ ਹਾਂ, ਤੇ ਸਾਨੂੰ ਉਹ ਨੰਗੀ ਦੱਸ ਕੇ ਫਿਲਮ ਹੀ ਸਾਡੀ ਨੰਗਾਂ ਵਾਲੀ ਬਣਾਤੀ ਉਹਨੇ। ਜਿਹਦੇ ਬੱਚੇ ਸਿੰਧੀਆ 'ਚ ਪੜ੍ਹੇ ਹੋਣ, ਜਿੰਦੀ ਸਿੰਧੀਆ ਦੀ ਤੁਸੀਂ ਫੀਸ ਵੇਖ ਲਓ, ਐਮ ਐਲ ਏ ਤੇ ਮੈਂ ਹੁਣ ਬਣਿਆ। ਜਿਹਦੇ ਕੋਲ ਦਸ ਟਰੈਕਟਰ ਹੋਣ ਆਪਦੇ, ਜਿਹਦੇ ਕੋਲ ਸਾਰਾ ਸਿਸਟਮ ਆਪਣਾ ਹੋਵੇ, ਉਹਨੂੰ ਇੱਕ ਜਨਾਨੀ ਫਿਲਮ ਬਣਾ ਕੇ ਨੰਗ ਸ਼ੋਅ ਕਰ ਰਹੀ ਵੀ ਇਹ ਨੰਗ ਆ, ਉਹਨੂੰ ਇੱਕ ਬੰਦਾ ਉਹਦੀ ਗੱਲਾਂ ਤੇ ਕਿਸੇ ਤੇ ਉਂਗਲ ਚੁੱਕ ਰਿਹਾ, ਉਹ ਬਹੁਤ ਸਿਆਣੀ ਗੱਲ ਹੈ।
ਠੀਕ
ਜਿੰਨੇ ਚਿਰ ਮੈਂ ਤੁਹਾਨੂੰ ਜਾਣਦਾ ਨਹੀਂ ਤੁਸੀਂ ਕਿਹੜੇ ਭਰਾ ਪਰਿਵਾਰ ਨੂੰ ਬਿਲੋਂਗ ਕਰਦੇ ਹੋ, ਤੁਹਾਡੇ ਕੋਲ ਹੈ ਕੀ ਆ, ਮੇਰਾ ਕੀ ਰਾਈਟ ਆ ਵੀ ਮੈਂ ਤੁਹਾਡੇ ਅਗੇਂਸਟ ਬੋਲਾਂ, ਵੀ ਮੈਂ ਤੁਹਾਨੂੰ ਗਲਤ ਬੋਲਾਂ। ਉਹਨੂੰ ਇਹ ਨਹੀਂ ਪਤਾ ਉਹ ਜਿਹੜੇ ਰੰਧਾਵੇ ਦੀਆਂ ਗੱਲਾਂ ਕਰਦਾ, ਉਹ ਰੰਧਾਵਾ ਸੀ, ਇੱਧਰ ਪਠਾਨ ਮਾਜਰਾ ਆਇਆ, ਇਹ ਫਰਕ ਆ, ਉਹਨੂੰ ਅਜੇ ਪਤਾ ਨਹੀਂ।
ਜੀ ਜੀ, ਬਹੁਤ ਸ਼ੁਕਰੀਆ। ਤਾਂ ਪਠਾਨ ਮਾਜਰਾ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਜੋ ਇਹ ਸਾਰੀ ਵੀਡੀਓ ਚੱਲ ਰਹੀ ਸੀਗੀ ਸੋਸ਼ਲ ਮੀਡੀਆ ਦੇ ਉੱਤੇ, ਇਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਫੈਕਟ ਰੱਖਣੇ ਚਾਹੀਦੇ ਨੇ, ਅਸਲ ਦੇ ਵਿੱਚ ਕੀ ਗੱਲ ਹੋਈ ਆ। ਜੇ ਅਗਰ ਮੈਂ ਕੁਝ ਕਿਹਾ ਤਾਂ ਵੀਡੀਓ ਰੱਖ ਦੇਣ, ਪਰ ਇਹਨਾਂ ਦੀ ਜਿਹੜੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਮੈਂ ਬਾਹਰ ਦੇਖ ਲੂੰ, ਉਸ ਦੇ ਉੱਤੇ ਸਾਰੀ ਜਿਹੜਾ ਸਾਰੀ ਸਿਨੈਰੀਓ ਤਿਆਰ ਹੋਇਆ ਸੀਗਾ। ਉਸ ਤੋਂ ਬਾਅਦ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮ ਸਹਿਯੋਗੀ ਸੀ ਜਗਮੀਤ, ਧੰਨਵਾਦ।
ਗੱਲ ਤੇ ਵੀ ਪੁੱਛਣ ਵਾਲੀ ਹੈ ਨਾ, ਜਿਹੜੀ ਚੀਜ਼ ਹੋਈ ਨਹੀਂ, ਸਾਡਾ ਜਲੂਸ ਕੱਢਿਆ, ਉਹਦੇ ਬਾਰੇ ਕਿਸੇ ਨੇ ਨਹੀਂ ਪੁੱਛਿਆ, ਉਹਦੇ ਬਾਰੇ ਕਿਸੇ ਲੀਡਰ ਨੇ ਨਹੀਂ ਕਿਹਾ, ਉਹਦੇ ਬਾਰੇ ਆ ਆ ਲੰਡੂ ਇੱਕ Congress ਚੋਂ ਸਸਪੈਂਡ ਹੋਇਆ ਬੰਦਾ ਬਕਵਾਸ ਕਰ ਰਿਹਾ, ਉਹਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੈਨੂੰ ਮੇਰੀ ਜਾਇਦਾਦ ਦਾ ਪਤਾ?
ਹੂੰ
ਜੇ ਆਪਦੇ ਪਿਓ ਦਾ, ਅਸਲ ਪਿਓ ਦਾ, ਕੀ ਨਾਂ ਉਹਦਾ,
Sahajpal Brar.
ਸਹਿਜ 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 Brar, ਵੀ ਜੇ ਆਪਦੇ ਅਸਲੀ ਪਿਓ ਦਾ, ਮੇਰੀ ਗੱਡੀ ਦੀਆਂ ਕਿਸ਼ਤਾਂ ਕਿੱਦਣ ਟੁੱਟੀਆਂ ਸੀ, ਮੇਰੀ ਗੱਡੀ ਕਿਹੜੇ ਫਾਈਨੈਂਸਰ ਨੇ ਫੜ ਕੇ ਲੈ ਗਿਆ ਸੀ ਕਿਸ਼ਤਾਂ ਚੋਂ, ਮੈਨੂੰ ਉਹ ਡੇਟ ਦੱਸ ਦੇ ਤੇ ਮੈਂ ਤੈਨੂੰ ਤੇਰੇ ਕੋਲ ਮੈਂ ਵਿਡਰਾ ਕਰ ਜੂੰਗਾ। ਠੀਕ ਆ। ਜਿਹੜੀ ਤੂੰ ਚੀਜ਼ਾਂ ਨਾ ਵੀ ਮੈਨੂੰ ਕਿਸੇ ਨੇ ਕੱਪੜੇ ਲੈ ਕੇ ਦਿੱਤੇ, ਤੇਰੀ ਜਨਾਨੀ ਤੇਰੇ ਤੋਂ ਪੈਸੇ ਲੈ ਕੇ ਤੈਨੂੰ ਕੱਪੜੇ ਲਿਆ ਦਿੰਦੀ ਆ, ਤੇ ਉਹ ਉਹ ਉਸ ਜਨਾਨੀ ਦੇ ਹੋ ਗਏ।
ਮੈਂ ਜਾਇਦਾਦ ਦਾ ਮਾਲਕ ਅੱਜ ਨਹੀਂ, ਮੇਰੇ ਦਾਦੇ ਪੜਦਾਦਿਆਂ ਤੋਂ ਅਸੀਂ ਮਹਾਰਾਜ ਦੀ ਕਿਰਪਾ ਵਾਲੇ ਆ। ਜਾਂ ਤੇ ਪੁੱਤ ਕਿਸੇ ਦੀ ਗੱਲ ਦਾ ਪਤਾ ਨਾ ਨਾ ਹੋਵੇ ਤੇ ਬੜਕਾਂ ਨਹੀਂ ਮਾਰੀ ਦੀਆਂ। ਜੇ ਬੜਕਾਂ ਮਾਰੀ ਦੀਆਂ, ਵਿਦ ਪ੍ਰੂਫ ਮਾਰੀ ਦੀਆਂ। ਉਹਨੂੰ ਕੀ ਕਹਿ ਰਿਹਾ ਬਕਵਾਸ, ਉਹਨੇ ਮੈਨੂੰ ਗਾਲ ਵੀ ਕੱਢੀ ਆ।
ਉਹ ਕਹਿੰਦੇ ਮੇਰੇ ਕੋਲ ਫੈਕਟ ਹੈਗੇ ਆ, ਕਹਿੰਦੇ ਫੈਕਟ ਜਨਤਕ ਕਰ ਦਾਂਗੇ।
ਆਵੇ ਨਾ ਜੇ ਜੇ ਆਪਦੇ ਪਿਓ ਦਾ, ਅਸਲ ਪਿਓ ਦਾ, ਤੇ ਪਠਾਨ ਮੇਰੇ ਨਾਲ ਬਹਿ ਕੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੇ, ਫੈਕਟ ਲਿਆਵੇ, ਮੈਂ ਮਾਫੀ ਮੰਗੂਗਾ ਸਾਰੀ ਪਬਲਿਕ ਦੇ ਕੋਲੋਂ। ਉਹਦੇ ਤੋਂ ਤਾਂ ਮੰਗੂਗਾ ਮੰਗੂਗਾ, ਸਾਰੀ ਪਬਲਿਕ ਤੋਂ ਮੰਗੂਗਾ। ਮੈਂ ਉਹਨੂੰ ਇੱਕ ਗੱਲ ਕਰਦਾ, ਤੂੰ ਮੈਨੂੰ ਟਾਈਮ ਦੱਸ ਤੇਰੇ ਘਰ ਦਾ, ਕਿਤੇ ਕਹਿਣਾ ਮੈਂ ਤੇਰੇ ਕੋਲ ਆਉਣਾ, ਤੂੰ ਮੈਨੂੰ ਫੈਕਟ ਦੱਸ ਦੇ ਤੇ ਮੈਂ ਤੇਰੇ ਤੋਂ ਮਾਫੀ ਮੰਗ ਲੈਣਾ ਵੀ ਮੇਰੇ 'ਚ ਐ ਸ਼ਾਇਦ ਕਮੀਆਂ ਹੋਣਗੀਆਂ। ਆਪਾਂ ਬਿਨ ਮਤਲਬ ਤੋਂ, ਮੈਂ ਤੁਹਾਨੂੰ ਦੱਸਿਆ ਸੀ ਪਿੱਛੇ ਜੇ ਪੱਤਰਕਾਰ ਜਦੋਂ ਸਾਡਾ ਇਸ਼ੂ ਹੋਇਆ, ਪਿੰਡ ਜਾ ਕੇ ਮੇਰੇ ਘਰੇ ਜਾ ਕੇ ਮੈਨੂੰ ਕਹਿੰਦਾ ਜੀ ਅਸੀਂ ਤੇ ਤੁਹਾਡੀ ਫਿਲਮ ਐ ਐਸ ਰੁਕ ਬਣਾਈ ਸੀ ਵੀ ਸ਼ਾਇਦ ਤੁਹਾਡੇ ਕੋਲ ਕੱਖ ਵੀ ਨਹੀਂਗਾ। ਅਸੀਂ ਆਪਣੇ ਹਲਕੇ 'ਚ ਮੈਂ ਕਹਿ ਸਕਦਾ ਵੀ ਸ਼ਾਇਦ ਸਭ ਤੋਂ ਵੱਧ ਵੱਡੇ ਜਾਇਦਾਦੀ ਹਾਂ, ਤੇ ਸਾਨੂੰ ਉਹ ਨੰਗੀ ਦੱਸ ਕੇ ਫਿਲਮ ਹੀ ਸਾਡੀ ਨੰਗਾਂ ਵਾਲੀ ਬਣਾਤੀ ਉਹਨੇ। ਜਿਹਦੇ ਬੱਚੇ ਸਿੰਧੀਆ 'ਚ ਪੜ੍ਹੇ ਹੋਣ, ਜਿੰਦੀ ਸਿੰਧੀਆ ਦੀ ਤੁਸੀਂ ਫੀਸ ਵੇਖ ਲਓ, ਐਮ ਐਲ ਏ ਤੇ ਮੈਂ ਹੁਣ ਬਣਿਆ। ਜਿਹਦੇ ਕੋਲ ਦਸ ਟਰੈਕਟਰ ਹੋਣ ਆਪਦੇ, ਜਿਹਦੇ ਕੋਲ ਸਾਰਾ ਸਿਸਟਮ ਆਪਣਾ ਹੋਵੇ, ਉਹਨੂੰ ਇੱਕ ਜਨਾਨੀ ਫਿਲਮ ਬਣਾ ਕੇ ਨੰਗ ਸ਼ੋਅ ਕਰ ਰਹੀ ਵੀ ਇਹ ਨੰਗ ਆ, ਉਹਨੂੰ ਇੱਕ ਬੰਦਾ ਉਹਦੀ ਗੱਲਾਂ ਤੇ ਕਿਸੇ ਤੇ ਉਂਗਲ ਚੁੱਕ ਰਿਹਾ, ਉਹ ਬਹੁਤ ਸਿਆਣੀ ਗੱਲ ਹੈ। ਜਿੰਨੇ ਚਿਰ ਮੈਂ ਤੁਹਾਨੂੰ ਜਾਣਦਾ ਨਹੀਂ ਤੁਸੀਂ ਕਿਹੜੇ ਭਰਾ ਪਰਿਵਾਰ ਨੂੰ ਬਿਲੋਂਗ ਕਰਦੇ ਹੋ, ਤੁਹਾਡੇ ਕੋਲ ਹੈ ਕੀ ਆ, ਮੇਰਾ ਕੀ ਰਾਈਟ ਆ ਵੀ ਮੈਂ ਤੁਹਾਡੇ ਅਗੇਂਸਟ ਬੋਲਾਂ, ਵੀ ਮੈਂ ਤੁਹਾਨੂੰ ਗਲਤ ਬੋਲਾਂ। ਉਹਨੂੰ ਇਹ ਨਹੀਂ ਪਤਾ ਉਹ ਜਿਹੜੇ ਰੰਧਾਵੇ ਦੀਆਂ ਗੱਲਾਂ ਕਰਦਾ ਉਹ ਰੰਧਾਵਾ ਸੀ, ਇੱਧਰ ਪਠਾਨ ਮਾਜਰਾ ਆਇਆ, ਇਹ ਫਰਕ ਆ, ਉਹਨੂੰ ਇਹ ਪਤਾ ਨਹੀਂ।
ਜੀ ਜੀ, ਬਹੁਤ ਸ਼ੁਕਰੀਆ। ਤਾਂ ਪਠਾਨ ਮਾਜਰਾ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਜੋ ਇਹ ਸਾਰੀ ਵੀਡੀਓ ਚੱਲ ਰਹੀ ਸੀਗੀ ਸੋਸ਼ਲ ਮੀਡੀਆ ਦੇ ਉੱਤੇ, ਇਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਫੈਕਟ ਰੱਖਣੇ ਚਾਹੀਦੇ ਨੇ, ਅਸਲ ਦੇ ਵਿੱਚ ਕੀ ਗੱਲ ਹੋਈ ਆ। ਜੇ ਅਗਰ ਮੈਂ ਕੁਝ ਕਿਹਾ ਤਾਂ ਵੀਡੀਓ ਰੱਖ ਦੇਣ, ਪਰ ਇਹਨਾਂ ਦੀ ਜਿਹੜੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਮੈਂ ਬਾਹਰ ਦੇਖ ਲੂੰ, ਉਸ ਦੇ ਉੱਤੇ ਸਾਰੀ ਜਿਹੜਾ ਸਾਰੀ ਸਿਨੈਰੀਓ ਤਿਆਰ ਹੋਇਆ ਸੀਗਾ। ਉਸ ਤੋਂ ਬਾਅਦ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮਰਾ ਸਹਿਯੋਗੀ ਸੀ ਜਗਮੀਤ, ਧੰਨਵਾਦ।